ਕੁਝ ਬਣਾ ਕੇ ਦੇਣੀ ਆ ਸੰਦੀਪ ਕਿਧਰ ਗਈ ਤੇਰੀ ਮੰਮੀ ਸਾਸ਼ਿਕਾ ਅੰਟੀ ਜੀ ਸਾਸ਼ਿਕਾ ਅ ਮੈਂ ਕੱਢੀ ਖੋਈ ਅੱਜ ਹੱਦ ਮੇ ਬਾਸਾ ਮੈਂ ਕੱਢੀ ਖੋਈ ਬੱਦੂ ਮੰਜਾਣੇ ਬੱਚੇ ਆ ਗਏ ਨਾ ਹਾਂ ਹਾਂ ਅੰਦੇ ਮੋਦੇ ਕੀ ਹੋਇਆ ਮੇਰੇ ਨਾਲ ਆ ਜਾਣੇ ਦੰਦ ਮੇ ਸਾਰੇ ਖਰਾਬ ਹੋ ਗਏ ਹਾ ਹਾਏ ਕਢਾਉਣੇ ਨੇ ਮੈਂ ਤਾਂ ਮੈਂ ਕਹਿੰਨੀ ਆ ਵੀ ਪੈਸੇ ਪੂਸੇ ਕੋਲ ਹੋਣਗੇ ਨਾ ਤੇ ਫੇਰ ਹੀ ਕਢਾਵਾਂਗੇ ਸਾਰੇ ਇਧਰ ਲਵਾਉਣੇ ਨੇ ਨਹੀਂ ਫੇਰ ਹੋਣ ਕਢੇ ਹੁਣੇ ਕਢਾਤੇ ਨਾ ਮਾਸ ਉਂਗਲ ਜਾਂਦਾ ਤਾਂ ਕਰਕੇ ਥੋੜਾ ਜਿਹਾ ਕਰਨ ਦੇਈਆਂ 15 15 20 ਦਿਨ ਪਹਿਲਾਂ ਕਢਾਵਾਂ ਤੇ ਫਿਰ ਉਹ ਤਲਾਪੀ ਜਿਹੜੇ ਨਵਾਲਾ ਥੱਲੇ ਦਾ ਤੇ ਮੇਰਾ ਚੰਗਾ ਸਾਰਾ ਅੱਛਾ ਅੱਛਾ ਤੂੰ ਤੇਰਾ ਪੀੜਿਆ ਰੋੜ ਦੀ ਮਤੇ ਜਿਹੜਾ ਤਰਫੋਂ ਦੇਈ ਹੈ ਤੇ ਸੁੱਜ ਗਈ ਆਈ ਇਧਰ ਹਾਏ ਮੈਨੂੰ ਪਤਾ ਹੀ ਹੈ ਕਰਾਂ ਦੀਆਂ ਥੋੜੀਆਂ ਜੀਆਂ ਕਮਜ਼ੋਰੀਆਂ ਦਾ ਪਤਾ ਹੀ ਹੁੰਦਾ ਪਿਆ ਹੈ ਹਾਂਜੀ ਚਲੋ ਕੋਈ ਨਹੀਂ ਆਹ ਤੂੰ ਹੋਸ਼ ਹੈ ਨਾ ਹਾਂਜੀ ਅੰਡੇ ਦੀ ਬੜੀ ਹੋਸ਼ ਹੋਈ ਇਹ ਹਣੇ ਨਿਉਣਿਆ ਨਾਲ ਦੱਸ ਕੇ ਪੈਣਾ ਮਾਣਾ ਉਹੋ ਦੱਲੇ ਵੇਖੇ ਨੀ ਟੀਵੀ ਵੇਖ ਰਹੇ ਮੈਂ ਬੈਠੇ ਹਾਂ ਨਾ ਕੰਬਲ ਦੇ ਵਿੱਚ ਵੇ ਮੈਂ ਕਿਹਾ ਜੀ ਲੱਗਿਆ ਹਾਂ ਜੀ ਲੱਗਿਆ ਸਾਡੀ ਮੰਮੀ ਆ ਐਂਡੀ ਐ ਤੇ ਤੁਸੀਂ ਵੀ ਸਿਆਣੇ ਜੋ ਕਿਹੜਾ ਬੱਚਾ ਆਪਣੀ ਮਾਂ ਕੋ ਨਹੀਂ ਰਹਿੰਦਾ ਜੇ ਬੱਚੇ ਵੀ ਮਾਂ ਲਾਜ ਨਾ ਬਚਾਉਂਦੇ ਤਾਂ ਖੁਸ਼ੀ ਨਹੀਂ ਆ ਆਪਣੀ ਮਾਂ ਸਹੀ ਗੱਲ ਐ ਤੇ ਤੇਰੀ ਆਵਾਜ਼ ਹਾਂ ਇੱਕ ਹਵਤਾਨੇ ਮਾਪਾਂ ਟੇ ਕੋਕ ਲੈਂਦੀਆਂ ਨਾਲਿਆਂ ਦੇ ਪਿੱਛੇ ਠੀਕ ਐ ਠੀਕ ਐ ਹਾਂ ਜੀ ਤੇ ਬੱਚਾ ਅੱਜ ਮੇਰੇ ਕੋ ਖੁਸ਼ ਨਹੀਂ ਖੁਸ਼ ਨਹੀਂ ਤਾਂ ਕੱਲੇ ਤਾਂ ਮੈਂ ਹਨਾਨੀ ਕਿੱਥੇ ਜੋ ਕਿੰਨੇ ਪਤਾ ਨਹੀਂ ਨਾਨੀ ਕਿੱਥੇ ਗਈ ਤੇ ਮੈਂ ਕਿਹਾ ਜਾਣਾ ਨਹੀਂ ਜਵਲੀ ਮਾਂ ਕੋਲ ਹਾਂਜੀ ਤਾਂ ਕਹਿੰਦੇ ਨਹੀਂ ਜਦੋਂ ਮੰਮੀ ਗਈ ਅੰਗ ਬਦਲ ਗਈ ਹੀ ਹੋੜੋ ਛੋਟਾ ਕਹਿੰਦਾ ਮੈਂ ਤਾਂ ਜਾਣਾ ਹੀ ਨਹੀਂ ਨਹੀਂ ਬਦਲ ਗਈ ਪਹਿਲਾਂ ਕੱਲ ਕਹਿੰਦੇ ਸੀ ਨਾ ਵੱਡੀ ਮम्मा ਹੁਣ ਕਹਿੰਦੇ ਨਾ ਜਦੋਂ ਨਾ ਮम्मा ਜਾਉਗੀ ਨਾ ਤੇ ਜਾਵਾਂਗੇ ਘਰ ਅੰਟੀ ਫਿਰ ਉਧਰ ਕੋਈ ਆਇਆ ਹੈ ਨਹੀਂ ਆਇਆ ਕਿ ਨਹੀਂ ਮੇਰੇ ਕੋਲ ਪਰ ਉਹਨਾਂ ਦੇ ਘਰ ਰਾਤ ਰੋਲਾ ਬੜਾ ਪੈਂਦਾ ਸੀ ਮੈਨੂੰ ਲੱਗਦਾ ਤੇਰਾ ਦੀ ਹੋਰ ਬੋਲਦਾ ਹੋਣਾ ਕੁਝ ਇੰਦਾ ਨਾ ਭਾਬੀ ਲਾ ਦੁਨੀਆਂ ਵਾਲਿਆਂ ਦਾ ਧਿਆਨ ਨਹੀਂ ਦਿੱਤਾ ਆਪਣਿਆਂ ਆ ਉਹ ਘਰ ਤੇ ਆਪਣੇ ਕੰਮ ਹੁੰਦਾ ਭਾਬੀ ਦਾ ਮਸੌਵਰੀ ਭਾਬੀ ਦਾ ਹੁਣ ਹਾਂਜੀ ਜੋਗ-ਜੋਗ ਜੀਰ ਪਾਣੀ ਦਾ ਭਰਾ ਸਾਰੇ ਵਾਰ ਘਰ ਤੋਂ ਆਪਣਾ ਰਿਸ਼ਤੇ ਤਾਂ ਆਪਣੇ ਆਪਣੇ ਹੁੰਦੇ ਆ ਪਾਪੀ ਦਾ ਪਾਪੀ ਨਾ ਭਰਾ ਦਾ ਭਰਾ ਨਾ ਮਾ ਦਾ ਮਾ ਨਾ ਹਾਂਜੀ ਅੰਟੀ ਹਨਾ ਬੋਲਣੇ ਪਰ ਆਈ ਨਹੀਂ ਇਸ ਵੇਲੇ ਮੇਰੇ ਕੋਲ ਨਾਦਾ ਵੀ ਬਾਹਰ ਨਿਕਲੀ ਅੱਛਾ ਅੱਛਾ ਨਿਕਲੀ ਨਹੀਂ ਮੇਰੇ ਨਾ ਅਸਲ ਗੈਲਿਕ ਜੀ ਆਈ ਸੀ ਤੇ ਮੈਂ ਨਮਕ ਵਾਲੇ ਪਾਣੀ ਦੇ ਘਰ ਕਰ ਕਰਕੇ ਨਾ ਘੁਰਲੀਆਂ ਕਰ ਲੀਆਂ ਜੀ ਨਾ ਹਾਂਜੀ ਹਾਂਜੀ ਤੇ ਇੱਥੇ ਤਾਂ ਮੈਂ ਗਈ ਨਹੀਂ ਬਾਹਰ ਤੋੜ ਨਾ ਹੋੜ ਮੈਂ ਆ ਰਾਂ ਪਈ ਪਈ ਉੱਠੀ ਤੇ ਮੈਂ ਨਾ ਮਲ ਗਿਆ ਸੂਰਜਾ ਬਾਹਰ ਉੱਠ ਕੇ ਤੇ ਮੈਂ ਕਚਲ ਮੈਂ ਨਾ ਉਹਨਾਂ ਨੂੰ ਵੇਖ ਕੇ ਆਵਾ ਅੱਛਾ ਮੇ ਧਿਆਨ ਚ ਆ ਗਿਆ ਜਿਹੜਾ ਤੈਨੂੰ ਤਰਨ ਵਾਲਾ ਬੰਦਾ ਉਹ ਕਾਨੂੰ ਕਹਿੰਦਾ ਹੈ ਚਲੋ ਕੋਈ ਨਰਾਜ਼ ਨਾ ਅੰਧ ਦ੍ਰਿਸ਼ਟੀ ਬਖਸ਼ੇ ਦਰਦੇ ਤੇ ਤੇ ਮੈਂ ਕਾ ਵੇਖ ਕੇ ਆਵਾ ਵਿਸਾਉਣੀ ਆਲੇ ਉਹਦੀਆਂ ਨੂੰ ਸੰਦੀਕ ਜਿਆ ਨੂੰ ਤੇ ਨਾਲੇ ਤੇ ਅੰਟੀ ਪੱਬੀ ਦਾ ਫੋਨ ਆਇਆ ਸੰਤੋਸ਼ ਦਾ ਉਹ ਕਹਿੰਦੀ ਸੀ ਬਸ ਹੋਰ 15 ਤੱਕ ਨੂੰ ਵਿਆਹ ਬਸ ਹਾਂ 15 ਦਾ ਵਿਆਹ ਹਾਂ ਅੱਜ ਤੱਕ ਆ ਗਿਆ ਬਸ ਆਹੋ ਕੱਪ ਤੱਕ ਆ ਗਿਆ ਪ੍ਰਵੰਟੀ ਛੱਡ ਨਾਲ ਜਾਇਓ ਤੁਸੀਂ ਵੀ ਹਾਂ ਚੱਲਾਂਗੇ ਚੱਲਾਂਗੇ ਚੱਲੋ ਚੱਲ ਮਿੰਟ ਵਿੱਚ ਆ ਜਾਈਂਗੀ ਸੀ ਅੰਟੀ ਇਹ ਨਾਲ ਆ ਜਮੀ ਵਿਆਹ ਤੇ ਮੇਰੇ ਭਰਾਗੇ ਆਪਣੀ ਨੋਨ ਨੂੰ ਵਿਆਹ ਤਿਆਰ ਕਰ ਲੇ ਤੇ ਸਾਰੇ ਆਣਗੇ ਆਹੋ ਕੀ ਤੁਹਾਡਾ ਯਾਰਿਆਂ ਨੂੰ ਮੈਂ ਚੱਲੇ ਜੇ ਆਹ ਲਸਟੇ ਤੇ ਵਿਆਹ ਕਰਨਾ ਵਾ ਅੱਛਾ ਰਿਸੈਪਸ਼ਨ ਇਹ ਨਾ ਫਿਰ ਆਹੋ ਤੇ ਲਸਟੇ ਆ ਤਾਂ ਫੇਰੇ ਜਾਵਾਂਗੇ ਚਲੋ ਠੀਕ ਹੈ ਠੀਕ ਹੈ ਚੱਲਾਂਗੇ ਆਹੋ ਤੋ ਹੋਰ ਕੀ ਮੈਂ ਆਪਣੇ ਕਾਈ ਤੇ ਬੱਚੇ ਲੈਂਦੇ ਆ ਕੱਲ ਨੂੰ ਅਸੀਂ ਹਣ ਜਾਣਾ ਬੱਚਿਆਂ ਦੀ ਸ਼ਾਪਿੰਗ ਕਰਨ ਜਾਵਾਂਗੇ ਮੈਂ ਆਪਣੀ ਉਹਨਾਂ ਨੇ ਤੇ ਦਿੱਤੇ ਨਹੀਂ ਮੈਂ ਚੰਦੇ ਕੜਾ ਪਕੋਸ਼ ਲਾਉਂਦਾ ਉਧਰ ਹਾਂ ਚੱਲ ਕੋਈ ਨਾ ਕੋਈ ਨਾ ਦੇ ਦੇਣਗੇ ਆ ਖਾਸ ਕਰਨ ਕਪੜੇ ਘਰੇ ਤੁਸੀਂ ਜਾਣਾ ਤੂੰ ਇੱਥੋਂ ਖਰੀਦ ਕਰ ਆ ਕੇ ਨਹੀ ਇਹ ਵਿਆਹ ਗਿਆ ਨਾ ਤੇ ਆਪਣਾ ਸ਼ਾਪਿੰਗ ਲੱਗ ਪਈ ਤਾਂ ਕਿੰਦਾ ਸੀ ਇਹ ਤੋ ਜਿਹੜੀ ਮਰਜ਼ੀ ਤੂੰ ਚੀਜ਼ ਆਪਣੇ ਬੱਚਾ ਜੋਗੀ ਲਾਇਆ ਅੱਛਾ ਅੱਛਾ ਤੇ ਆਪਾਂ ਹੁਣ ਕੱਲ ਨੂੰ ਸ਼ਾਪਿੰਗ ਕਰਕੇ ਆਵਾਂਗੇ ਮੈਂ ਤੇ ਮੰਮੀ ਜਾਵਾਂਗੇ ਬੱਚਿਆਂ ਦੀ ਕੱਲ ਛੁੱਟੀ ਹੈ ਨਾ ਸੰਡੇ ਆ ਹਾਂ ਸੰਡੇ ਆ ਤੇ ਕੱਲ ਫਿਰ ਆਪਾਂ ਸ਼ਾਪਿੰਗ ਕਰਨ ਜਾਵਾਂਗੇ ਹਾਂ ਵੇਖਾ ਅੱਜ ਕਿੰਨੀ ਖੁਸ਼ ਹੋਇਆ ਹਾਂ ਹਾਂ ਕੱਲ ਤੂੰ ਮਰੀ ਪਈ ਹੈ ਹੋਰ ਨਹੀਂ ਦੱਸੇ ਆਓ ਆਜੋ ਕੱਲ ਨੂੰ ਤੁਸੀਂ ਵੀ ਸਾਡੇ ਨਾਲ ਚੱਲਿਓ ਚੱਲਾਂਗੇ ਕੱਲ ਸੁਪਿਆ ਤੇ ਹਾਂ ਨਹੀਂ ਨਹੀਂ ਚਲਾਂਗੇ 15 ਤਰੀਕ ਨੂੰ ਹਾਂ ਤਾਂ 15 ਤਰੀਕ ਨੂੰ ਚੱਲਾਂਗੇ ਕੋਈ ਗੱਲ ਨਹੀਂ ਆਪਾਂ ਸੋਤੇ ਨਿਕਲ ਜਾਂਗੇ ਨਾ ਆ ਵਾਹ ਕਰਵਾ ਲਾਂਗੇ ਹੂੰ ਹੂੰ ਤਰ ਚੱਲਾਂਗੇ ਤਰ ਚੱਵਾਂਗੇ ਕੋਈ ਨਾ ਕੋਈ ਨਾ ਮੰਮੀ ਵੀ ਆ ਜਾਂਦੇ ਨੇ ਹਾਂ ਤੇ ਮੰਮੀ ਨੂੰ ਮੈਂ ਕਹਿੰਦੀ ਸੀ ਆਪਾਂ ਕੱਲ ਸ਼ਾਪਿੰਗ ਕਰਕੇ ਆਵਾਂਗੇ ਆਹ ਹੋ ਗਈ ਕਿੱਥੇ ਆਓ ਓ ਮੰਮੀ ਨੇ ਸ਼ਾਇਦ ਬੱਚਾ ਜੋ ਗਈ ਕੁਛ ਲੈਣ ਗਏ ਨੇ ਕਹਿੰਦੇ ਫਰੂਟ ਪ੍ਰਾਡ ਲੈ ਆ ਕੇ ਦੇਣੀਆਂ ਅੱਛਾ ਸੇਬ ਸੁਬਾ ਅੰਬੂਦ ਵਗੈਰਾ ਖਾ ਲੈਣ ਦੇਣੇ ਖਾ ਲੈਣ ਦੇ ਖਾਂਦੇ ਕੱਲ ਵੀ ਕੱਟ ਕੇ ਦਿੱਤਾ ਨਾ ਗਿੱਜੇ ਨੇ ਉਧਰ ਵੀ ਮਿਲਦਾ ਖਾਣ ਨੂੰ ਕਿਹੜਾ ਨਹੀਂ ਮਿਲਦਾ ਤੈਨੂੰ ਪਤਾ ਹੀ ਆ ਸਾਰਾ ਕੁਝ ਲੈ ਆ ਕੇ ਦੇਂਦੇ ਆ ਆ ਇਹ ਨਹੀਂ ਕਿ ਕਹਿੰਦੇ ਚਲ ਦੋ ਦਿਨ ਬਾਅਦ ਰੱਖ ਰੱਖ ਲਵੇ ਛੋਟਾ ਕਹਿੰਦਾ ਮੈਂ ਟੈਂਜ ਵਾਲੀਆਂ ਖਾਣੀਆਂ ਨੇ ਅੱਛਾ ਵੱਡਾ ਕਹਿੰਦਾ ਲੂਆਂ ਵਾਲੀਆਂ ਖਾਣੀਆਂ ਤੇ ਮੰਮੀ ਨੇ ਬਣਾ ਕੇ ਦਿੱਤੀਆਂ ਸੀ ਚਲ ਠੀਕ ਆ ਕੋਈ ਗੱਲ ਹਾਂਜੀ ਭਾਬੀ ਕਹਿੰਦੀ ਸੀ ਜੋਕ ਮੰਗਦੇ ਨੇ ਇਹਨਾਂ ਨੂੰ ਬਣਾ ਬਣਾ ਬੋਲਦਾ ਵਾਹ ਮੈਂ ਕਛੁਲ ਵੱਧ ਗਿਆ ਚਲ ਚੰਗਾ ਆ ਕੋਈ ਗੱਲ ਨਹੀਂ ਹੈ ਨਾ ਹਾਂ ਠੀਕ ਹੀ ਆ ਸਹੀ ਤਰ੍ਹਾਂ ਨਿਭਣੀ ਚਾਹੀਦੀ ਆ ਚਲ ਕੋਈ ਨਾ ਜਾਣਾ ਤਾਂ ਤੂੰ ਘਰ ਹੀ ਆ ਇੰਨਾ ਚਾਚ ਰੀਆਂ ਆਣੇ ਆਵੇ ਨੇ ਕੋਲ ਨੂੰ ਇਹਨਾਂ ਨੂੰ ਅਕਲ ਕਰਨੀ ਚਾਹੀਦੀ ਸੀ ਬਸ ਚਲੋ ਹੱਤਾ 10 ਦਿਨ 5 ਦਿਨ ਅੱਜ ਤੀਜਾ ਮਹੀਨਾ ਲੱਗਾ ਸੀਗਾ ਜਾਂ ਕੋਈ ਗੱਲ ਨਹੀਂ ਸੋਰਵਾਤ ਲਿੰਦੇ ਕਨੀ ਚਲ ਕੋਈ ਨਾ ਹੋ ਤਾਈਓ ਤੇ ਉੱਪਰੇ ਮਾਂ ਲੱਗ ਗਈ ਆ ਸਕੂਲ ਵਾਲਿਆਂ ਨੇ ਕਹਿ ਘਾਲ ਮਾਂ ਆ ਲੱਗੀ ਤੱਕ ਤਾਂ ਉਹਨਾਂ ਨੂੰ ਪਤਾ ਮਾਂ ਹੀ ਲੱਗੀ ਆ ਮੈਂ ਸਵੇਰੇ ਸਕੂਲੇ ਚਾਹੀਦੀ ਆ ਤੇਰੇ ਸਕੂਲ ਛੱਡ ਕੇ ਐਸੇ ਹੋ ਲੈ ਕੇ ਆਪਣਾ ਪਹਿਲੰਦਰ ਬਿਠਾਤੇ ਫੇਰ ਬਿਠਾਤੇ ਨਹੀਂ ਤੂੰ ਜਾਣਦੇ ਨਾ ਸਾਰੇ ਲੈਣ ਮਾਪੇ ਪਤਾ ਸੀ ਚੜ ਜਾਵੇ ਤੂੰ ਜਾਣਣਾ ਹੁੰਦਾ ਤੇ ਜਾਂਦਾ ਵੀ ਨਹੀਂ ਨਹੀਂ ਆ ਨਹੀਂ ਕਰਦੇ ਹੈਗੇ ਆ ਨਹੀਂ ਕਿ ਝਗੜਨ ਵਾਲੇ ਨਹੀਂਗੇ ਬੰਦੇ ਥੋੜੇ ਜਿਹਾ ਹਾਂਜੀ ਠੀਕ ਹੀ ਨਹੀਂ ਨਹੀਂ ਕਰਦੀ ਹੋਈ ਆਈ ਨਹੀਂ ਗਈ ਆਓ ਚਲ ਅੱਛਾ ਕੋਈ ਨਾ ਪੁੱਤ ਹੁੰਦੀ ਨਾ ਡਰ ਵੀ ਡਰ ਵੀ ਰੱਖਣਾ ਚਾਹੀਦਾ ਚਲ ਕੋਈ ਨਹੀਂ ਨਹੀਂ ਅੱਜ ਤੇ ਕੋਈ ਗੱਲ ਨਹੀਂ ਆਈ ਨਹੀਂ ਹਾਂਜੀ ਮੰਮੀ ਆ ਗਈ ਤੇਰੀ ਮੰਮੀ ਆ ਕੁਸ਼ ਨੇ ਆਂਟੀ ਆਏ ਹੋਏ ਸਭ ਉੱਪਰ ਆ ਕੇ ਸੇ ਆਜੋ ਤੁਸੀਂ ਵੀ ਜਾ ਗੇਟ ਖੋਲਿਆ ਭਾਈ ਆਉਗੀ ਗੇਟ ਖੋਲ ਕੇ ਹਾਂ ਕੋਈ ਨਾ ਚਲ ਅੱਛਾ ਹੈ ਨਾ ਡਾਰਵੀ ਤਹੁੰਦਾ ਹੀ ਆ ਕਿਸੇ ਪਾਸੇ ਨਹੀਂ ਦੁਨੀਆ ਪੂਰੀ ਕਹਿੰਦੇ ਮੈਂ ਬੇਫੀਆ ਤੂੰ ਕੁੜੀ ਦੀ ਸੇਬ ਲੈਣ ਅੱਛਾ ਅੱਛਾ ਮੈਂ ਕਹਿੰਦਾ ਮਰੂਦ ਕਹਿੰਦੇ ਨਾ ਮਰੂਦ ਤੇ ਸੇਬ ਹੀ ਇਕੱਠੇ ਕੱਟ ਕੇ ਖਾਣੇ ਨੇ ਅੱਛਾ ਉਹ ਬਣਾਉਣਾ ਉਧਰ ਚਲੀ ਗਈ ਚਾਟ ਦੇ ਆਈ ਝੜਕਾ ਦੇ ਹੋ ਗਿਆ ਮੈਨੂੰ 10 15 ਮਿੰਟ ਅੱਛਾ ਤੇ ਮੈਂ ਕੁੜੀ ਨੂੰ ਕੁੜੀ ਮੈਨੂੰ ਬੜੀ ਖੁਸ਼ ਨਗਰ ਆਈ ਪੰਗਿਆ ਨਹੀਂ ਪੈਣਾ ਤੂੰ ਵੀ ਖੁਸ਼ ਹੈ ਅੱਜ ਤੇ ਨਾਨੀ ਵੀ ਖੁਸ਼ ਹੋਰ ਹੋਰ ਨਾਨੀ ਵੀ ਤਾਂ ਪਾਛੜਦੀ ਸੀ ਤੇ ਕੋਈ ਗੱਲ ਨਹੀਂ ਆਉਣਗੇ ਹੁਣ ਹੁਣ ਤਾਂ ਆਪਾਂ ਕਹਿਣਾ ਨਹੀਂ ਵੀ ਤੁਸੀਂ ਆਓ ਨਹੀਂ ਕਹਿਣਾ ਆਓ ਆ ਤੇ ਉਹਦੇ ਬੱਚੇ ਸੀ ਉਹ ਲੈ ਆਏ ਤੇ ਮੈਂ ਕੀ ਕਰ ਸਕਦੀ ਨਹੀਂ ਨਹੀਂ ਠੀਕ ਹੈ ਠੀਕ ਹੈ ਤੇ ਮੈਂ ਤਾਂ ਹੁਣ ਕਹਿਣਾ ਨਹੀਂ ਵੀ ਆਓ ਆਪੇ ਆਓ ਆ ਚਲ ਕੋਈ ਨਾ ਤੂੰ ਹੋਰ ਚੁੱਪ ਕੀਤੀ ਰੋ ਕੋਈ ਨਾ ਆ ਤੇਰੀ ਖੁਸ਼ੀ ਆ ਮਿਆਰੇ ਆ ਗਏ ਨੇ ਤੂੰ ਵੀ ਖੁਸ਼ ਏ ਸੰਤੋਖ ਨੂੰ ਕੀ ਤੋ ਕਦੀ ਕੋਈ ਗੱਲ ਨਹੀਂ ਮੰਮੀ ਇਹਨਾਂ ਨੂੰ ਦਿਓ ਖਾਣ ਪੀਣ ਨੂੰ ਜਿਵੇਂ ਮਰਜੀ ਵਧੀਆ ਰਹਿਣ ਸਾਡੇ ਘਰ ਕਿਹੜਾ ਕੋਈ ਕਮੀ ਰੱਬ ਨੇ ਦਿੱਤੀ ਵਾਹ ਓਏ ਇੱਥੇ ਆਈ ਆ ਤੇ ਸਿੱਖਵਾਵਾਂ ਮਾ ਪਿਆਵਾਂਗੇ ਇਹ ਕੋਈ ਨਹੀਂ ਜਦੋਂ ਆਖਰ ਤੇ ਉਹਨਾਂ ਘਰੇ ਜਾਣਾ ਹੀ ਜਾਣਾ ਹੀ ਆ ਘਰ ਵਾਲੇ ਤਾਂ ਘਰ ਜਾਣਾ ਹੀ ਹੁੰਦਾ ਆਪਣੇ ਘਰ ਜਾਣਾ ਇਹ ਹੁੰਦਾ ਹੀ ਥੋੜਾ ਕਿਤੇ ਰਾਤੀ ਨਾ ਬੋਲੇ ਆਵਾਜ਼ ਬੜੀ ਆਉਂਦੀ ਸੀ ਅੱਛਾ ਸਾਡੇ ਘਰ ਤੋਂ ਸਾਹਮਣੇ ਆਵਾਜ਼ ਆਉਂਦੀ ਅੱਛਾ ਆਵਾਜ਼ ਆਉਂਦੀ ਸੀ ਬੋਲਣੇ ਮੈਨੂੰ ਲੱਗਦਾ ਤੇਰੇ ਜਵਾਈ ਕੋ ਉਹਨਾਂ ਨੇ ਆਸੇਗਾ ਕੁਛ ਕਹਿਨ ਲਿਆ ਸੀ ਉਹਨਾਂ ਨੂੰ ਪਤਾ ਤਾਂ ਲੱਗ ਗਈ ਹੈ ਨਾ ਕਿ ਆਉਣਿਆ ਨਾ ਬੜਾ ਕਰਦਾ ਹੁੰਦਾ ਸੀਗਾ ਬਿਠਾਉਣੇ ਮੋਟਰਸਾਈਕਲ ਤੇ ਕਦੀ ਆਣ ਲੈ ਕੇ ਜਾ ਕਦੀ ਆਣ ਚੀਜ਼ ਬਸ ਪੜਿਆ ਪਾਪਾ ਪਾਪਾ ਕਰਦੇ ਫਿਰਦੇ ਹੁੰਦਾ ਤਾਂ ਸਹੀ ਹੈ ਨਾ ਤੇ ਕਹਿ ਬੋਲਣ ਲਿਆ ਸੀਗਾ ਬਾਜੀ ਆਂਦੀ ਸੀ ਕਹਿੰਦਾ ਹੁਣ ਵੀ ਭਾਗੀ ਤੂੰ ਕਹੀ ਜੋ ਨਹੀਂ ਗਈ ਫਲਾਣ ਆ ਲਿਆ ਤੇ ਉਹ ਲੈ ਗਈ ਉਹ ਇਤਰਾ ਕਰਕੇ ਪਰ ਚੁੱਪ ਨਹੀਂ ਛੋਟਾ ਹੈ ਨਾ ਉਹ ਤੇ ਨਾ ਨਹੀਂ ਲੈਂਦਾ ਤਾਂ ਵੱਡਾ ਤਾਂ ਕਹਿੰਦਾ ਉਹ ਰਹਿਣਾ ਨਾ ਮम्मा ਜਦੋਂ ਮਰਜ਼ੀ ਆ ਜੀ ਮੈਂ ਤੇ ਵੱਡੀ ਮम्मा ਕੋਲ ਹੀ ਜਾਣਾ ਮੈਂ ਤੇ ਉੱਥੇ ਹੀ ਜਾਣਾ ਦੇਖ ਨਾ ਸਕੇ ਮਾਂ ਦੀ ਤਿਆਰੀ ਨਾ ਹੋਵੇ ਤੇ ਉਹ ਕਰ ਲਾਵੇ ਤੇ ਘਰ ਵੀ ਭੋਵੇ ਤਾਈ ਨਾ ਵੱਡੀ ਮम्मा ਨਾ ਘਰ ਦੀ ਬਣਾਇਆ ਚਲੇ ਜਾਣਾ ਘਰ ਦੀ ਬਣਾਇਆ ਐਨੇ ਕਈ ਕਰਦੀ ਬਣਾਇਆ ਇੰਨਾ ਪਿਆਰ ਕਰਦੀ ਨਾਲੇ ਜੇ ਇਹ ਇਹਨੇ ਸੰਤੋਖ ਦੇ ਭਰਾ ਦਾ ਵਿਆਹ ਕੀਤਾ ਨਾ ਅੱਗੇ ਬਾਹਰ ਵਿਚਾਰੀ ਟਿੱਲੀ ਜੀ ਕੋਈ ਇਹ ਬਿਮਾਰ ਹੋਈ ਕੀ ਹੈ ਅੜੀਏ ਬਿਮਾਰ ਹੋਈਆਂ ਨਾ ਆਣਿਆਂ ਦੇ ਹੋ ਕੇ ਨਾ ਆਹ ਹਿੰਕਾ ਲੇ ਲੀ ਆਹੋ ਹਉ ਕਾ ਬੜਾ ਕਰਦੀ ਇਹਨਾਂ ਦਾ ਨਿੱਕੇ ਨਿੱਕੇ ਤੋਂ ਉਹਨੇ ਪਾਲੇ ਨੇ ਉਹਦੇ ਹੱਥਾਂ 'ਚ ਤੇ ਜੰਮੇ ਨੇ ਚਲ ਕੋਈ ਨਾ ਗੱਲ ਨੂੰ ਆਜੂਗੀ ਉਹਦੇ ਨਾਲੇ ਉਹਦੇ ਨਾਲੇ ਬੱਚੇ ਨੇ ਤੇ ਮੇਰੀ ਗੱਲ ਸੁਣ ਇਹਨੇ ਉਹਨੇ ਯਾਨੇ ਤੇ ਬੜੇ ਬੜੇ ਨੇ ਉਹਨੇ ਬੜਾ ਪਿਆਰ ਕੀਤਾ ਤੇ ਅੱਜ ਬਿਮਾਰ ਜੀ ਆ ਮੈਨੂੰ ਲੱਗਦਾ ਵਿਚਾਰੀ ਉਹ ਗਲੈਚ ਆਹੋ ਨਾੜਿਆ ਦਾ ਹੀ ਹੋਣਾ ਆ ਆ ਕੋਈ ਨਾ ਪੋੜਾ ਨਾ ਪੋੜਾ ਲੱਗਦਾ ਨੋਦਾ ਦਿਨ ਬੰਦ ਹੋਈ ਹੈ ਅੱਛਾ ਆਹ ਜਗਨ ਤੇ ਨੋ ਲੱਗਾ ਪੋੜਲਾ ਥੋਲਾ ਅੱਛਾ ਜੀ ਹਾਂ ਜੀ ਭੈਣੇ hello ਹਾਂ ਸੰਤੋਸ਼ ਆਏ ਅੱਛਾ ਚਲ ਕੋਈ ਗੱਲ ਨਹੀਂ ਉਹ ਤੇ ਸਗੋ ਕੋਈ ਪਹਿਲਾਂ ਘਰਾਂ ਚ ਕਰਦੇ ਸੀ ਘਰਾਂ ਚ ਕਰਦੇ ਸੀ ਉਹ ਤੇ ਬੜੀ ਘਰ ਚ ਤੇ ਬੜੀ ਰੌਣਕ ਹੁੰਦੀ ਐ ਸਗੋ ਵਿਆਹ ਘਰ ਕਰੋ ਤੇ ਸਾਰਾ ਕੁਝ ਬਚ ਜਾਇਆ ਘਰ ਚ ਭੈਣ ਸੱਚ ਦੀ ਐਵੇਂ ਐ ਜਿੰਦੇ ਕੁੰਡੇ ਲਾ ਕੇ ਨਿਕਲ ਜਾਂਦੇ ਨੇ ਪਹਿਲੇ ਤਾਂ ਕਹਿੰਦੇ ਸੀ ਦਰਵਾਜ਼ੇ ਖੁੱਲੇ ਰੱਖੋ ਆ ਰੋਟੀ ਆਉਣ ਵਾਲੀ ਆ ਤੇ ਘਰ ਰੌਣਕਾਂ ਜੋ ਰਿੱਜਾ ਪੱਕਾ ਭਾਜੀਆਂ ਸ਼ਾਦੀਆਂ ਘਰ ਹੀ ਰਹਿੰਦੀਆਂ ਨੇ ਤੇ ਵਧਿਆ ਰੌਣਕ ਲੱਗਦੀ ਏ ਚੰਗਾ ਹੈ ਕੋਈ ਨਾ ਸੋ ਘਰ ਹੀ ਠੀਕ ਹੈ ਚੰਗਾ ਹੈ ਕਰੇ ਨਾ ਕਰੇ ਚੱਲਾਂ ਆਵਾਂਗੀ ਤੂੰ ਫਿਕਰ ਨਾ ਕਰ ਤੇਰੀ ਆਂਟੀ ਆਈ ਏ ਥੋੜੀ ਮੇਰੇ ਨਾਲ ਗੱਲ ਕਰ ਲੈ ਆ ਹਾਂ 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 ਤੂੰ ਸਭ ਠੀਕ ਹੈ ਬੱਚੇ-부ੱਚੇ ਤੂੰ ਫਿਕਰ ਨਾ ਕਰ ਕੋਈ ਵੀ ਨਾ ਨਾ ਹੁਣ ਤੇ ਮਰਜੀ ਨਾਲ ਲੈ ਜਾਣਗੇ ਜਦੋਂ ਲੈ ਜਾਣਗੇ ਨਾ ਲੈ ਜਾਣਗੇ ਲਾਂਸੀ ਕੋਈ ਨਾ ਕੋਈ ਘਾਰੀ ਹੁਣ ਅਸੀਂ ਸੈਕਸ਼ਨ ਤੇ ਤੇਰੇ ਉਹਦੇ ਵਿਆਹ ਤੇ ਉਹਦਾ ਵਿਆਹ ਆ ਜਾਂਦਾ ਹੈਪੀ ਡਾ ਕੀ ਅਸੀਂ ਬੜਾ ਆਵਾਂਗੇ ਕੋਈ ਨਾ ਤੋ ਫਿਕਰ ਨਾ ਕਰ ਹੁਣ ਤੂੰ ਹਾਂ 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 ਠੀਕ ਹੈ ਮੈਂ ਰੱਖਣ ਲੱਗੀ ਠੀਕ ਚਲ ਕੋਈ ਨਾ ਕਰ ਚੰਗਾ ਹੀ ਸਗੋ ਮੈਨੂੰ ਤਾਂ ਚੰਗਾ ਨਹੀਂ ਲੱਗਦਾ ਪੈਲਸਾ ਪੂਸਣ ਉੱਤੇ ਇੱਕ ਭੱਜੋ ਦੌੜੀ ਉੱਥੇ ਚਲੇ ਜਾਓ ਘਰ ਕੋਈ ਘਰ ਦੇਖ ਮੇਰੀ ਘਰ ਸਾਂ ਭੋਗ ਵੀ ਲੋਕਾ ਗੁਰਦੁਆਰੇ ਕਰਤੇ ਨੇ ਨਹੀਂ ਤੇ ਘਰ ਭੋਗ ਪੈਂਦੇ ਹੀ ਘਰ ਪਾਠ ਰੱਖੇ ਜਾਂਦੇ ਹੀ ਘਰ ਸਾਰਾ ਕੁਝ ਹੁੰਦਾ ਸੀ ਇਹ ਹੋਂ ਤੇ ਗੁਰਦੁਆਰੇ ਚੱਲ ਪਏ ਨੇ ਚਲੋ ਮਹਾਰਾਜੀ ਦੀ ਥੀੜ ਮਹਾਰਾਜੀ ਦੀ ਢੇਲ ਆ ਉਹ ਤੇ ਘਰ ਤਸੋ ਕਰਨਾ ਪੈ ਜਾਂਦੇ ਆ ਅਹ ਨਹੀਂ ਪਹਿਲਾਂ ਜਦ ਸਾਡਾ ਵਿਆਹ ਹੋਇਆ ਆ ਗਲੀ ਚ ਗਲੀ ਸਾਫ ਕੀਤੀ ਗਲੀ ਸਾਫ ਕੀਤੀ ਤੇ ਗਲੀ ਤੇ ਪਾਣੀ ਧਰੋਕਿਆ ਗਲੀ ਵਹਿ ਵਧੀਆ ਕੀਤੀ ਤੇ ਉੱਥੇ ਵਿਸ਼ਾਈਆਂ ਆ ਕਿਦਣਾ ਉਹ ਬੋਰੀ ਉਹ ਕਿਹੜੀ ਦਰੀਆਂ ਆ ਉਹ ਸ਼ਾਈਆਂ ਤੇ ਉੱਥੇ ਸਾਡੇ ਫੇਰੀ ਆਹ ਹਾਂ ਅਈ ਤਲੇ ਸਪਿੰਦਰ ਵਰਸਾ ਬੋ ਜਾਂਦਾ ਤੇ ਸਭ ਚੰਗਾ ਸਭ ਸੁੱਚੀ ਹੋ ਜਾਂਦੀ ਹਾਰੇ ਬਤੀ ਤੇ ਕੋਈ ਨਹੀਂ ਆਪਾਂ ਸਾਰੇ ਉਦਨ ਨਾ ਰਿਸ਼ਾਇਖ ਕੇ ਅੰਦਰ ਆ ਕੇ ਜਾਵਾਂਗੇ ਠੀਕ ਹੈ ਹਾਂ ਚੱਲਾਂਗੇ ਕੋਈ ਨਾ ਤੂੰ ਗੱਲ ਕੋਈ ਨਾ ਹੁਣ ਤੇ ਮੇਰੇ ਦਿਮਾਗ ਤੇ ਕੋਈ ਵੀ ਟੈਨਸ਼ਨ ਨਹੀਂ ਸੁੱਚੀ ਹਾਂ ਨਹੀਂ ਨਹੀਂ ਠੀਕ ਹੈ ਬੱਚੇ ਕੋਲ ਨੇ ਬੱਚੇ ਤੇ ਚਲੇ ਵੀ ਜਾਣਗੇ ਨਾ ਤਾਈ ਆਊਗੀ ਤੇ ਚੱਲੇ ਵੀ ਜਾਣਗੇ ਤੇ ਕੋਈ ਨਹੀਂ ਫੇਰ ਵੀ ਚਲੇ ਜਾਣ ਕੋਈ ਗੱਲ ਨਹੀਂ ਇਹ ਵੀ ਜਾਊਗੀ ਆਹ ਮਿਲਣੇ ਨੇ ਇੱਕ ਵਾਰੀ ਤੇ ਵੱਡਾ ਪੋਤਾ ਓਏ ਦੋਤਾ ਬੜਾ ਖਰਾਬ ਬੜਾ ਖਰਾਬ ਕਹਿੰਦਾ ਮੈਂ ਰਾਣੀ ਮੇਰੇ ਕੋਲੇ ਆਹੋ ਵੱਡਾ ਬੜਾ ਖਰਾਬ ਹੈ ਵੱਡਾ ਬੜਾ ਕਰਦਾ ਹੀ ਕੰਬੜੀ ਜਾਂਦਾ ਮम्मा ਮੇ ਮम्मा ਵੱਡੀ ਮम्मा ਦੀ ਬਟਾ ਮੋਰ ਕੀ ਆ ਕੋਈ ਨਹੀਂ ਹੁੰਦਾ ਆਪਾਂ ਨੂੰ ਪਰਵਾਹ ਕੋਈ ਨਹੀਂ ਚੱਲ ਕੋਈ ਨਾ ਤੇ ਹੁਣ ਤੇ ਆਪਾਂ ਕੋਈ ਗੱਲ ਨਹੀਂ ਆਪਣਾ ਜੇ ਤੇਰੇ ਵੀ ਨਹੀਂ ਨਾ ਕਹੇ ਲੱਗੇ ਹੈਗੇ ਇਹ ਬਥੇਰਾ ਚ ਤੇਨੂੰ 2 ਮਹੀਨੇ ਹੋ ਗਏ ਨੇ ਕੋਈ ਆਹ ਕਹਿੰਦੀ ਨਹੀਂ ਹੋ ਗਏ ਨੇ ਕੋਈ ਗੱਲ ਨਹੀਂ ਕੋਈ ਨਾ ਕੋਈ ਨਾ ਆਪੇ ਆ ਹੁਣ ਨਾ ਮੈਨੂੰ ਕਹਿਣਾ ਹੀ ਆਪੇ ਕਹਿਣੇ ਕੋਈ ਮਤਾਂਗੇ ਤੇ ਕਿਹੜਾ ਛੜਦਾ ਤੇ ਤੀ ਤੀ ਨੂੰ ਮੈਂ ਕਾ ਕੰਕਣਾ ਕਰਦੀ ਆ ਠੀਕਾ ਛੜ ਪਰ ਕੋਈ ਗੱਲ ਨਹੀਂ ਇਨੇ ਇੱਕ ਇੱਕ ਗੱਲ ਵੀ ਚਲੋ ਹਦਾਇਤ ਨਾਵਾ ਵੀ ਹੁੰਦਾ ਹੀ ਆ ਕਿ ਚਲੋ ਪਾਈਆ ਕੰਮ ਨਹੀਂ ਕਰਨਾ ਤੇ ਜਿਹੜਾ ਨਹੀਂ ਕਰਨਾ ਐਨਾ ਇਹਨੂੰ ਵੀ ਅੱਗੇ ਤੋਂ ਹਦਾਇਤ ਆ ਜੂਗੀ ਆ ਬੱਚਿਆ ਦਾ ਬਿਨਾ ਤੇ ਕਿਵੇਂ ਆਪਣੇ ਘਰ ਤੋਂ ਬਿਨਾ ਰਿਆ ਜਾਂਦਾ ਰਿਆ ਜਾਂਦਾ ਆਹੋ ਭਾਵੇਂ ਮਾਂ ਕਹਿੰਦੀਆਂ ਗੱਲਾਂ ਸਾਰੇ ਨਾਪੇ ਦਾ ਘਰ ਸੌ ਹੋਵੇ ਸੌ ਪਰ ਫਿਰ ਵੀ ਜਿਹੜਾ ਆਪਣੇ ਘਰ ਦਾ ਰਾਜ ਆਪਣਾ ਨਹੀਂ ਨਹੀਂ ਇੱਕ ਬੜਾ ਹੋਇਆ ਨਰਾ ਬਨੇ ਰੀਤੀ ਬਣੀ ਹੋਰ ਐਸਾ ਕਿੱਥੋਂ ਨਹੀਂ ਆ ਧੀਆਂ ਕਿੱਥੇ ਵਿਆਈਆਂ ਕਿੱਥੇ ਘਰ-ਬਾਰ ਬਣਾ ਕੇ ਬੈਠੇ ਕਦੀ ਉਸ ਘਰ ਦਾ ਬਸਾਂ ਨਹੀਂ ਖਾਈ ਦਸ ਹਾਂ ਮੈਂ ਕੁਵਰ ਇੱਥੇ ਆ ਗਈ ਤਾਂ ਮੇਰੇ ਜੀ ਨਾ ਲੱਗੇ ਆਪਣੀ ਭੈਣ ਕੋ ਆ ਗਈ ਤੇ ਮੇਰਾ ਜੀ ਵਿਆਹ ਨਹੀਂ ਸੀ ਹੋਇਆ ਮੇਰਾ ਤੇ ਮੈਂ ਕਮਾ ਕਿਹੜੇ ਵੇਲੇ ਹੋਵੇ ਤੇ ਮੈਂ ਜਾਵਾਂ ਜਾਵਾਂ ਉੱਥੇ ਪਿੰਡ ਜਾਵਾਂ ਤੇ ਮੈਂ ਜਦੋਂ ਪਿੰਡ ਸ਼ਾਮ ਨੂੰ ਪਹੁੰਚ ਕੇ ਤੇ ਐ ਸਹੇਲੀਆਂ ਦੇ ਨਾਲ ਕੁਝ ਆਏ ਨਹੀਂ ਆਈਆਂ ਸਾਰੀਆਂ ਕਹਿ ਕਹਿ ਜਾਂਦੀ ਸਾਡੇ ਘਰ ਪਾਣੀ ਲੈਣ ਹੁੰਦੇ ਕਹਿੰਦੇ ਸਾਰੀਆਂ ਸਹੇਲੀਆਂ ਕਹਿਣ ਕਿ ਅੱਜ ਤੱਕ ਤੇਰੇ ਘਰ ਪਾਣੀ ਲੈਣ ਲਈ ਆਈਆਂ ਐ ਐ ਸਕੂਲ ਤੋਂ ਭਰ ਦਿਆ ਸਾ ਮਰ ਕੇ ਨਿਕਨੇ ਪੰਡੂ ਲਵਾਜਦੀ ਐ ਤਖਨੀਆਂ ਭਕਾਉਂਦੀ ਐ ਕੰਮ ਕਰਦੀ ਧਾਰਾ ਕਰਦੀ ਆ ਹਾਂ ਆ ਇਹ ਨੂੰ ਮੈਂ ਤਾਂ ਕਹਿੰਨੀ ਐ ਇਸ ਤਰੀ ਕਰਿਆ ਕਰੇ ਮੈਂ ਕਰਨਾ ਚਾਹੀਦਾ ਇਹ ਕਾਰ ਦੇ ਕੰਮ ਤੋਂ ਤਾਂ ਕਦੀ ਬੰਦੇ ਨੂੰ ਮਾਰਨੀ ਖਾਣੀ ਚਾਹੀਦੀ ਕੰਮ ਬੰਦੇ ਨੂੰ ਕਾਹਦੇ ਵਾਸਤੇ ਬੰਦਾ ਵਾਇਤਰਾ ਕਰਨੇ ਆ ਪੀ ਹੁਣ ਤੂੰ ਕਿਤੇ ਜਾਣਾ ਐ ਵਾਹੋ ਜਾਣਾ ਐ ਦਵਾਈ ਲੈ ਦਵਾਈ ਲੈ ਦਵਾਈ ਲੈਣ ਵੀ ਚੱਲਾਂਗੇ ਮੇਰੇ ਲੋਹਣੇ ਜਾਣਾ ਸੀ ਤੇ ਕੱਲ ਤੇਰੀ ਲਾਲ ਹੋਈ ਆਹ ਗੱਲ ਬੜੀ ਲਾਲ ਹੋਈ ਕੋਈ ਨਾ ਦਵਾਈ ਦੂਈ ਲਾਇਆ ਮੈਂ ਤੇਰੇ ਨਾਲ ਤੋਰ ਚੱਲਾਂਗੇ ਚੱਲ ਜੀ ਆਪਾਂ ਦਵਾਈ ਲੈਣ ਚੱਲ ਆਹ ਮੈਂ ਤੇਰੇ ਨਾਲ ਚੱਲਣ ਆਹ ਤੋਰ ਚੱਲ ਦਵਾਈ ਲੈਣ ਚੱਲ ਆਹ ਚੱਲੜੀ ਤੇ ਮੇਰੇ ਨਾਲ ਦਵਾਈ ਦਵਾਈ ਆਹ ਕੱਲ ਤੂੰ ਇਸ ਕੱਲ ਦੀ ਟੈਨਸ਼ਨ ਲੈ ਫਿਰ ਤੇਰਾ ਪਾਪ ਵੇਖਾਂਗੇ ਵੀ ਕੀ ਕਰਨਾ ਤੇ ਤੂੰ ਕਰ ਲਈ ਆ ਆਹ ਚਾ